ਡਰੱਗ ਟ੍ਰੈਫਿਕਿੰਗ ਨੈਟਵਰਕਸ ਦੇ ਅਗੇਂਸਟ ਪੰਜਾਬ ਪੁਲਿਸ ਨੂੰ ਅੱਜ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਦੋਂ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਅਠਤਾਲੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ, ਇੱਕ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦੇ ਤਿੰਨ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਹੈ। ਇਸ ਡਰੱਗ ਨੈਟਵਰਕ ਦੀ ਤਾਰਾਂ ਈਰਾਨ, ਅਫਗਾਨਿਸਤਾਨ, ਟਰਕੀ, ਪਾਕਿਸਤਾਨ ਅਤੇ ਕੈਨੇਡਾ ਤੋਂ ਜੁੜੀਆਂ ਪਾਈਆਂ ਗਈਆਂ ਤੇ ਇਹ ਹੈਰੋਇਨ ਜਿਹੜੀ ਹੈਗੀ ਸੀ ਰੂਟ ਦੇ ਥਰੂ ਤੇ ਲੈਂਡ ਰੂਟ ਦੇ ਥਰੂ ਕੇ ਅਤੇ ਗੁਜਰਾਤ ਦੇ ਥਰੂ ਇੰਡੀਆ ਦੇ ਵਿੱਚ ਕਨਸਾਈਨਮੈਂਟ ਐਂਟਰ ਕੀਤੀ ਸੀਗੀ। ਇਸ ਕਨਸਪੀਰੇਸੀ ਦਾ mastermind Navdeep Singh, Turkey based heroin smuggler ਹੈਗਾ। ਇਸ ਨੂੰ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਢੇ ਤਿੰਨ ਸੌ ਕੇਜੀ ਹੈਰੋਇਨ ਰਿਕਵਰੀ ਦੇ ਵਿੱਚ ਲਿੰਕ ਕੀਤਾ ਸੀਗਾ ਤੇ ਇੱਕੀ ਲੱਖ illicit cash, three high end vehicles, cash counting machine has also been recovered. Investigation is ongoing to rec- uh, uncover the forward and backward linkages. Drug trafficking networks ਦੇ ਅਗੇਂਸਟ ਪੰਜਾਬ ਪੁਲਿਸ ਨੂੰ ਅੱਜ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਦੋਂ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਅਠਤਾਲੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ, ਇੱਕ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦੇ ਤਿੰਨ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਹੈ। ਇਸ ਡਰੱਗ ਨੈਟਵਰਕ ਦੀ ਤਾਰਾਂ ਈਰਾਨ, ਅਫਗਾਨਿਸਤਾਨ, ਟਰਕੀ, ਪਾਕਿਸਤਾਨ ਅਤੇ ਕੈਨੇਡਾ ਤੋਂ ਜੁੜੀਆਂ ਪਾਈਆਂ ਗਈਆਂ ਤੇ ਇਹ ਹੈਰੋਇਨ ਜਿਹੜੀ ਹੈਗੀ ਸੀ ਰੂਟ ਦੇ ਥਰੂ ਤੇ ਲੈਂਡ ਰੂਟ ਦੇ ਥਰੂ ਕੇ ਅਤੇ ਗੁਜਰਾਤ ਦੇ ਥਰੂ ਇੰਡੀਆ ਦੇ ਵਿੱਚ ਕਨਸਾਈਨਮੈਂਟ ਐਂਟਰ ਕੀਤੀ ਸੀਗੀ। ਇਸ ਕਨਸਪੀਰੇਸੀ ਦਾ mastermind Navdeep Singh, Turkey based heroin smuggler ਹੈਗਾ। ਇਸ ਨੂੰ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਢੇ ਤਿੰਨ ਸੌ ਕੇਜੀ ਹੈਰੋਇਨ ਰਿਕਵਰੀ ਦੇ ਵਿੱਚ ਲਿੰਕ ਕੀਤਾ ਸੀਗਾ ਤੇ ਇੱਕੀ ਲੱਖ illicit cash, three high end vehicles, cash counting machine has also been recovered. Investigation is ongoing to rec- uh, uncover the forward and backward linkages. Drug trafficking networks ਦੇ ਅਗੇਂਸਟ ਪੰਜਾਬ ਪੁਲਿਸ ਨੂੰ ਅੱਜ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਦੋਂ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਅਠਤਾਲੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ, ਇੱਕ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦੇ ਤਿੰਨ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਹੈ। ਇਸ ਡਰੱਗ ਨੈਟਵਰਕ ਦੀ ਤਾਰਾਂ ਈਰਾਨ, ਅਫਗਾਨਿਸਤਾਨ, ਟਰਕੀ, ਪਾਕਿਸਤਾਨ ਅਤੇ ਕੈਨੇਡਾ ਤੋਂ ਜੁੜੀਆਂ ਪਾਈਆਂ ਗਈਆਂ ਤੇ ਇਹ ਹੈਰੋਇਨ ਜਿਹੜੀ ਹੈਗੀ ਸੀ ਰੂਟ ਦੇ ਥਰੂ ਤੇ ਲੈਂਡ ਰੂਟ ਦੇ ਥਰੂ ਕੇ ਅਤੇ ਗੁਜਰਾਤ ਦੇ ਥਰੂ ਇੰਡੀਆ ਦੇ ਵਿੱਚ ਕਨਸਾਈਨਮੈਂਟ ਐਂਟਰ ਕੀਤੀ ਸੀਗੀ। ਇਸ ਕਨਸਪੀਰੇਸੀ ਦਾ mastermind Navdeep Singh, Turkey based heroin smuggler ਹੈਗਾ। ਇਸ ਨੂੰ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਢੇ ਤਿੰਨ ਸੌ ਕੇਜੀ ਹੈਰੋਇਨ ਰਿਕਵਰੀ ਦੇ ਵਿੱਚ ਲਿੰਕ ਕੀਤਾ ਸੀਗਾ ਤੇ ਇੱਕੀ ਲੱਖ illicit cash, three high end vehicles, cash counting machine has also been recovered. Investigation is ongoing to rec- uh, uncover the forward and backward linkages. Drug trafficking networks ਦੇ ਅਗੇਂਸਟ ਪੰਜਾਬ ਪੁਲਿਸ ਨੂੰ ਅੱਜ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਦੋਂ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਅਠਤਾਲੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ, ਇੱਕ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦੇ ਤਿੰਨ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਹੈ। ਇਸ ਡਰੱਗ ਨੈਟਵਰਕ ਦੀ ਤਾਰਾਂ ਈਰਾਨ, ਅਫਗਾਨਿਸਤਾਨ, ਟਰਕੀ, ਪਾਕਿਸਤਾਨ ਅਤੇ ਕੈਨੇਡਾ ਤੋਂ ਜੁੜੀਆਂ ਪਾਈਆਂ ਗਈਆਂ ਤੇ ਇਹ ਹੈਰੋਇਨ ਜਿਹੜੀ ਹੈਗੀ ਸੀ ਰੂਟ ਦੇ ਥਰੂ ਤੇ ਲੈਂਡ ਰੂਟ ਦੇ ਥਰੂ ਕੇ ਅਤੇ ਗੁਜਰਾਤ ਦੇ ਥਰੂ ਇੰਡੀਆ ਦੇ ਵਿੱਚ ਕਨਸਾਈਨਮੈਂਟ ਐਂਟਰ ਕੀਤੀ ਸੀਗੀ।
ਇਸ ਕਨਸਪੀਰੇਸੀ ਦਾ mastermind Navdeep Singh, Turkey based heroin smuggler ਹੈਗਾ। ਇਸ ਨੂੰ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਢੇ ਤਿੰਨ ਸੌ ਕੇਜੀ ਹੈਰੋਇਨ ਰਿਕਵਰੀ ਦੇ ਵਿੱਚ ਲਿੰਕ ਕੀਤਾ ਸੀਗਾ ਤੇ ਇੱਕੀ ਲੱਖ illicit cash, three high end vehicles, cash counting machine has also been recovered. Investigation is ongoing to rec- uh, uncover the forward and backward linkages.